ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਕੰਗਨਾ ਰਣੌਤ ਦੇ ਜੋ ਥੱਪੜ ਦਾ ਰਫੜ ਹੈ, ਉਹ ਥੰਮਦਾ ਅਜੇ ਨਜ਼ਰ ਨਹੀਂ ਆ ਰਿਹਾ ਹੈਗਾ, ਕਿਉਂਕਿ ਜਿੱਥੇ ਪੁਲਿਸ ਵੱਲੋਂ ਅਤੇ ਸੀਆਈਐਸਐਫ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਮਹਿਲਾ ਕਾਂਸਟੇਬਲ, ਸੀਆਈਐਸਐਫ ਦੀ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਨੇ ਥੱਪੜ ਕਿਉਂ ਮਾਰਿਆ ਤੇ ਕੀ ਕਾਰਨ ਰਹੇ ਕਾਰਨ ਰਹੇ, ਉਸ ਤੇ ਜੇ ਕਾਰਵਾਈ ਚੱਲ ਰਹੀ ਹੈ। ਪਰ ਜੇ ਉਹ ਜੋ ਕੰਗਨਾ ਰੌ- ਰਣੌਤ ਅ, ਦੀ ਜ਼ੁਬਾਨ ਹੈ, ਉਹ ਬੜੀ ਤੇਜ਼ ਚੱਲਦੀ ਜਾ ਰਹੀ ਹੈ। ਉਸ ਦੇ ਨਾਲ ਇਹ ਥੱਪੜ ਦਾ ਰਫੜ ਹੋਰ ਵੀ ਅੱਗ ਦੇ ਵਿੱਚ ਘੀ ਪਾਉਣ ਦਾ ਕੰਮ ਕਰ ਰਿਹਾ, ਕਿਉਂਕਿ ਉਹ ਜਿੱਥੇ ਪੰਜਾਬੀਆਂ ਨੂੰ ਕਿਤੇ ਖਾਲਿਸਤਾਨੀ ਦੱਸ ਰਹੀ ਹੈ, ਇਸ ਇਸੀ ਜੰਗ ਦੇ ਵਿੱਚ, ਸ਼ਬਦ ਜੰਗ ਦੇ ਵਿੱਚ ਇਸ ਦੀ ਭੈਣ ਰੰਗੋਲੀ ਵੀ ਕੁੱਦ ਚੁੱਕੀ ਹੈ। ਉਹ ਪੰਜਾਬੀਆਂ ਨੂੰ ਅ, ਜੋ ਖਾਲਿਸਤਾਨੀ ਦੱਸ ਰਹੀ ਹੈ ਤੇ ਪਿੱਠ ਪਿੱਛੇ ਵਾਰ ਕਰਨ ਵਾਲੇ ਦੱਸ ਰਹੀ ਹੈ। ਤੇ ਕੰਗਨਾ ਰਣੌਤ ਅ, ਇੰਦਰਾ ਗਾਂਧੀ ਦੇ ਅ, ਕਤਲ ਦੇ ਸਮੇਂ ਦੀਆਂ ਜੋ ਗੋਲੀਆਂ ਮਾਰੀਆਂ ਜਾਂਦੀਆਂ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਵੱਲੋਂ, ਉਹ ਫੋਟੋ ਲਾ ਕੇ ਵੀ ਦੱਸ- ਦੱਸ- ਦੱਸ ਰਹੀ ਹੈ ਕਿ ਵੀ ਵਰਦੀ ਦੇ ਵਿੱਚ ਅ, ਪੰਜਾਬੀਆਂ ਵੱਲੋਂ ਜੋ ਗੋਲੀਆਂ ਮਾਰੀਆਂ ਗਈਆਂ ਸੀਗੀਆਂ, ਉਹ ਵੀ ਵਰਦੀ ਦੇ ਵਿੱਚ ਹੀ ਮਾਰੀਆਂ ਗਈਆਂ ਸੀਗੀਆਂ, ਇੱਕ ਓਲਡ ਲੇਡੀ ਦੇ ਮਾਰੀਆਂ ਗਈਆਂ ਸੀਗੀਆਂ ਤੇ ਇਹ ਬਹਾਦਰੀ ਵਿਖਾਈ ਸੀਗੀ, ਤੇ ਹੁਣ ਵੀ ਇਸ ਤਰ੍ਹਾਂ ਹੀ ਵਰਦੀ ਦੇ ਵਿੱਚ ਹਮਲੇ ਹੋ ਰਹੇ ਹੈ। ਤੇ ਇਸ ਤੋਂ ਇਲਾਵਾ ਅ, ਜਦੋਂ ਹੁਣ ਇਸ ਨੂੰ ਬਾਲੀਵੁੱਡ ਵੱਲੋਂ ਵੀ ਹ- ਜੋ ਕੋਈ ਵੀ ਇਸ ਦਾ ਸਮਰਥਨ ਨਹੀਂ ਕਰਦਾ ਨਜ਼ਰ ਆ ਰਿਹਾ, ਤਾਂ ਇਹ ਉਸ ਤੇ ਵੀ ਭੜਕ ਪਈ ਹੈ ਤੇ ਇਸ ਨੇ ਅ, ਪੂਰੇ ਬਾਲੀਵੁੱਡ ਨੂੰ ਧਮਕੀ ਦਿੱਤੀ ਹੈ ਕਿ ਵੀ ਜੋ ਤੁਸੀਂ ਦੇਖ ਰਹੇ ਹੋ, ਇਹੀ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ। ਜੋ ਤੁਸੀਂ ਖਾਲਿਸਤਾਨੀ ਅਟੈਕ ਦੇ ਉੱਪਰ ਜੋ ਜਸ਼ਨ ਮਨਾ ਰਹੇ ਹੋ, ਇਸ ਨੇ ਆਪਣੇ ਆਪ ਦੇ ਉੱਪਰ ਜੋ ਅਟੈਕ ਹੋਇਆ, ਉਸ ਨੂੰ ਖਾਲਿਸਤਾਨੀ ਅਟੈਕ ਕਰਾਰ ਦਿੱਤਾ ਹੈਗਾ ਤੇ ਕਿਹਾ ਹੈ ਕਿ ਵੀ ਜੋ ਤੁਸੀਂ ਇਹ ਅਟੈਕ ਦੇਖ ਰਹੇ ਹੋ, ਇਹ ਕੱਲ ਨੂੰ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਵੀ ਭੁਗਤਣਾ ਪੈ ਸਕਦਾ, ਇਹ ਤੁਹਾਡੇ ਘਰ ਦੀਆਂ ਗਲੀਆਂ ਤੱਕ ਵੀ ਆ ਸਕਦਾ ਤੇ ਤੁਹਾਡੇ ਨਾਲ ਕਿਤੇ ਵੀ ਇਹ ਵਾਪਰ ਸਕਦਾ ਹੈ। ਤੇ ਇਸ ਤੋਂ ਇਲਾਵਾ ਇਸ ਇਹ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਜੋ ਇਸ ਦੀ ਭੈਣ ਹੈ, ਉਸਨੇ ਵੀ ਆਪਣਾ ਟਵੀਟ ਜਾਰੀ ਕੀਤਾ ਹੈ ਤੇ ਉਸ ਦੇ ਵਿੱਚ ਲਿਖਿਆ ਵੀ ਖਾਲਿਸਤਾਨੀਓ, ਬਸ ਇਹੀ ਔਕਾਤ ਸੀ ਤੁਹਾਡੀ। ਮਤਲਬ ਜੋ ਅ, ਮਹਿਲਾ ਕਾਂਸਟੇਬਲ ਹੈ, ਜੋ ਵਰਦੀ ਦੇ ਵਰਦੀਧਾਰੀ ਹੈਗੀ ਹੈ, ਜਿਸ ਦਾ ਕਿ ਇੱਕ ਬਹਿਸ ਤੋਂ ਬਾਅਦ, ਕੰਗਨਾ ਰਣੌਤ ਦੇ ਨਾਲ ਅ, ਜੋ ਬਹਿਸਬਾਜ਼ੀ ਤੋਂ ਬਾਅਦ ਅ, ਜੋ ਇਹ ਥੱਪੜਬਾਜੀ ਹੋਈ ਸੀਗੀ, ਉਸ ਮਹਿਲਾ ਕਾਂਸਟੇਬਲ ਨੂੰ ਇੱਕ ਅ, ਖਾਲਿਸਤਾਨ ਦੇ ਨਾਲ ਜੋੜ ਕੇ ਦਿਖਾਇਆ ਜਾ ਰਿਹਾ ਤੇ ਉਹ ਕਹਿੰਦੀ ਹੈ ਕਿ ਵੀ ਖਾਲਿਸਤਾਨੀਓ, ਤੁਹਾਡੀ ਬਸ ਇਹੀ ਔਕਾਤ ਸੀ, ਅ, पीछे से ਪਲਾਨ ਕਰਨਾ ਔਰ ਅਟੈਕ ਕਰਨਾ, but my sister spine is made made of steel। ਪਰ ਜਿਹੜੀ ਕਹਿੰਦੀ ਮੇਰੀ ਭੈਣ ਦੀ ਜੋ ਰੀੜ੍ਹ ਦੀ ਹੱਡੀ ਆ, ਉਹ ਸਟੀਲ ਦੀ ਬਣੀ ਆ, ਉਹ ਇੰਨੀ ਛੇਤੀ ਅ, ਤੋੜੇ ਤੋਂ ਨਹੀਂ ਟੁੱਟੇਗੀ ਤੇ ਇਹ ਉਹ ਆਪਣਾ ਮਾਮਲਾ ਆਪਣੇ ਆਪ ਹੈਂਡਲ ਕਰ ਸਕਦੀ ਹੈ। ਬਟ ਪੰਜਾਬ ਤੇਰਾ ਕਿਆ ਹੋਗਾ? ਦੇਖੋ, ਬਿਲਕੁਲ ਧਮਕੀ ਹੈ ਵੀ ਬਟ ਪੰਜਾਬ ਤੇਰਾ ਕਿਆ ਹੋਗਾ। ਉਹ ਅ, ਰੰਗੋਲੀ ਨੂੰ ਦੱਸ ਦੇਣਾ ਚਾਹੁੰਦੇ ਵੀ ਤੂੰ ਆਪਣਾ ਫਿਕਰ ਕਰ, ਪੰਜਾਬੀ ਤਾਂ ਹਮੇਸ਼ਾ ਆਪਣੀ ਰੱਖਿਆ ਕਰਨੀ ਜਾਣਦੇ, ਉੱਥੇ ਹੋਰ ਤ- ਤੁਹਾਡੇ ਵਰਗਿਆਂ ਨੂੰ ਵੀ ਸੁਰੱਖਿਆ ਅ, ਦੇਣ ਦੇ ਲਈ ਵਚਨਬੱਧ ਹੈ ਜਾਂ ਸੁਰੱਖਿਆ ਦਿੰਦੇ ਆ, ਪਰ ਜੇ ਕੋਈ ਉਹਨਾਂ ਤੇ ਵਾਰ ਕਰਦਾ ਤਾਂ ਫਿਰ ਇਸ ਤਰ੍ਹਾਂ ਹੀ ਮੂੰਹ ਤੋੜ ਜਵਾਬ ਦਿੰਦੇ ਆ। ਤੇ ਉਸ ਤੋਂ ਬਾਅਦ ਇਸ ਤੋਂ ਇੱਥੇ ਹੀ ਖਤਮ ਨਹੀਂ ਹੁੰਦਾ ਹੈਗਾ, ਅੱਗੇ ਇਹ ਅ, ਗ- ਬੋਲਦੀ ਹੈਗੀ ਹੈ, "Farmer protest was Khalistani ਅੱਡਾ ਵਨਸ ਅਗੇਨ ਪ੍ਰੂਵਡ", ਵੀ ਇਹ ਜਿਹੜਾ ਖਾਲਿਸਤਾਨੀ ਜੋ ਜੋ ਇਹ ਅ, ਕਿਸਾਨੀ ਸੰਘਰਸ਼ ਸੀਗਾ, ਇਹ ਖਾਲਿਸਤਾਨੀ ਅੱਡਾ ਸੀਗਾ, ਇੱਕ ਵਾਰ ਫਿਰ ਇਹ ਪ੍ਰੂਵ ਹੋ ਗਿਆ ਹੈਗਾ। This is this was serious security threat. ਵੀ ਇਹ ਕਹਿੰਦੀ ਵੀ ਇਹ ਬਹੁਤ ਇੱਕ ਸਿਕਿਉਰਿਟੀ ਥ੍ਰੈਟ ਹੈ, ਇਹ ਸੀਰੀਅਸ ਇਹਨੂੰ ਅ, ਲੈਣਾ ਚਾਹੀਦਾ ਮਾਮਲੇ ਨੂੰ, ਛੇਤੀ ਤੋਂ ਛੇਤੀ ਇਸ ਦਾ ਹੱਲ ਕੱਢਣਾ ਚਾਹੀਦਾ ਜਿੰਨੀ ਛੇਤੀ ਹੋ ਸਕੇ। ਇੱਥੇ ਹੀ ਬਸ ਨਹੀਂ, ਇਹ ਅੱਗੇ ਜਾ ਕੇ ਸੀਆਈਐਸਐਫ ਦੀ ਅ, ਮਹਿਲਾ ਕਾ- ਕਾਂਸਟੇਬਲ ਕੁਲਵਿੰਦਰ ਕੌਰ ਦੇ ਖਿਲਾਫ ਇਹ ਬੋਲਦੀ ਹੈ ਕਿ ਵੀ ਇਸ ਨੂੰ ਸਸਪੈਂਡ ਕਰਨਾ ਹੀ ਕਾਫੀ ਨਹੀਂ ਹੈਗਾ, ਇਸ ਨੂੰ ਕਿਉਂਕਿ ਬਹੁਤ ਮੋਟੀਆਂ ਰਕਮਾਂ ਮਿਲ ਗਈਆਂ ਹੋਣਗੀਆਂ ਖਾਲਿਸਤਾਨੀਆਂ ਤੋਂ, ਇਸ ਕਰਕੇ ਹੁਣ ਇਸ ਦਾ ਰਿਮਾਂਡ ਵੀ ਲੈਣਾ ਚਾਹੀਦਾ। ਤੇ ਇਸ ਤਰ੍ਹਾਂ ਦੋਵੇਂ ਭੈਣਾਂ ਆਪਣੀ ਜੋ ਅ, ਫਿਰ ਅ, ਆਪਣੀ ਬਦਕਲਾਮੀ ਕਰਕੇ ਇਹ ਇਸ ਮਾਮਲੇ ਨੂੰ ਹੋਰ ਅ, ਥੱਪੜ ਦੇ ਅ, ਰੱਫੜ ਨੂੰ ਹੋਰ ਉਲਝਾ ਰਹੀਆਂ ਹੈਗੀਆਂ। ਤੇ ਜਿੱਥੇ ਪੁਲਿਸ ਵੱਲੋਂ ਇਹ ਅ, ਅਜੇ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਡੀਜੀਪੀ ਵੱਲੋਂ ਜੋ ਗੱਲਾਂ ਆਈਆਂ ਸੀਗੀਆਂ, ਡੀਜੀਪੀ ਸਾਹਿਬ ਵੱਲੋਂ ਸੂਤਰਾਂ ਤੋਂ ਪਤਾ ਲੱਗਿਆ ਸੀਗਾ ਕਿ ਪ- ਮਾਮਲਾ ਦਰਜ ਹੋ ਚੁੱਕਿਆ ਹੈ। ਅ, ਸਰਬਜੀਤ ਸਿੰਘ ਪੰਧੇਰ ਨੇ ਵੀ ਇਹੀ ਗੱਲ ਕਹੀ ਸੀਗੀ, ਜੋ ਕਿਸਾਨ ਆਗੂ ਨੇ, ਕਿ ਵੀ ਪਰਚਾ ਦਰਜ ਹੋ ਚੁੱਕਿਆ, ਪਰ ਜ- ਅਜੇ ਤੱਕ ਪਰਚੇ ਬਾਰੇ ਕੋਈ ਸਾਨੂੰ ਅ, ਮੀਡੀਆ ਨੂੰ ਕੋਈ ਜਾਣਕਾਰੀ ਨਹੀਂ ਮਿਲ ਰਹੀ ਹੈਗੀ। ਜੋ ਖਬਰਾਂ ਆ ਰਹੀਆਂ, ਉਹਨਾਂ ਦੇ ਵਿੱਚ ਵੀ ਇਹੀ ਅ, ਗੱਲ ਆ ਰਹੀ ਹੈ ਕਿ ਵੀ ਅਜੇ ਤੱਕ ਕੋਈ ਪਰਚਾ ਦਰਜ ਨਹੀਂ ਹੋ ਰਿਹਾ। ਮਾਮਲੇ ਦੀ ਬਹੁਤ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਹਾਈ ਪ੍ਰੋਫਾਈਲ ਮਾਮਲਾ ਹੈਗਾ। ਪਰ ਜਿੱਥੇ ਅ, ਹੁਣ ਮਹਿਲਾ ਕਾਂਸਟੇਬਲ ਦੇ ਪਰਿਵਾਰਕ ਮੈਂਬਰ ਵੀ ਅੱਗੇ ਆਏ ਆ, ਉਹਨਾਂ ਦਾ ਦੱਸਣਾ ਬਣਦਾ ਹੈ ਕਿ ਵੀ ਜੋਰ ਦੇ ਭਰਾ ਨੇ ਦੱਸਿਆ ਕਿ ਵੀ ਇਹਨਾਂ ਨੇ ਇਹਨੇ ਬਦਕਲਾਮੀ ਕੀਤੀ ਸੀਗੀ ਅ, ਮੇਰੀ ਭੈਣ ਦੇ ਨਾਲ ਸਿਕਿਉਰਿਟੀ ਚੈੱਕ ਦੇ ਦੌਰਾਨ, ਤਾਂ ਫਿਰ ਉਸਨੇ ਇਹ ਇਹ ਥੱਪੜ ਦੀ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਕਈ ਕਿਸਾਨ ਜਥੇਬੰਦੀਆਂ ਵੀ, ਚਾਹੇ ਉਹ ਕਿਸਾਨ ਜਥੇਬੰਦੀ ਰਾਜੇਵਾਲ ਦੇ ਸਰਦਾਰ ਕਿਰਪਾਲ ਸਿੰਘ ਸਿਆਊ ਹੈ, ਚਾਹੇ ਉਹ ਪਰਮਦੀਪ ਸਿੰਘ ਵੈਦਵਾਨ ਹੈ, ਜਿਨ੍ਹਾਂ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਜਾ ਚੁੱਕਾ ਕਿ ਵੀ ਅਸੀਂ ਅ, ਇਸ ਅ, ਧੀ ਦਾ, ਪੰਜਾਬ ਦੀ ਸ਼ੇਰਨੀ ਦਾ, ਕੁਲਵਿੰਦਰ ਕੌਰ ਦਾ ਗੋਲਡ ਮੈਡਲ ਨਾਲ ਸਨਮਾਨ ਕਰਾਂਗੇ। ਅ, ਉੱਥੇ ਹੀ ਕਈ ਹੋਰ ਜੋ ਆਗੂ ਹੈਗੇ ਆ, ਉਹਨਾਂ ਵੱਲੋਂ ਜਾਂ ਵਪਾਰੀਆਂ ਵੱਲੋਂ ਅ, ਇਸ ਅ, ਕੁਲਵਿੰਦਰ ਕੌਰ ਨੂੰ, ਮਹਿਲਾ ਕਾਂਸਟੇਬਲ ਨੂੰ ਨਗਦ ਇਨਾਮ ਲੱਖਾਂ ਦੇ ਦੇਣ ਦੀ ਵੀ ਅ, ਚਰਚਾਵਾਂ ਹੋ ਰਹੀਆਂ ਹੈਗੀਆਂ। ਕੋਈ ਇਹਨਾਂ ਦੇ ਕੇਸ ਲੜਨਾ ਚਾਹੁੰਦਾ ਹੈ ਤੇ ਕੋਈ ਇਹਨਾਂ ਦੇ ਨਾਲ ਪ੍ਰੋਟੈਸਟ ਕਰਨਾ ਚਾਹੁੰਦਾ ਹੈ, ਨਾਲ ਇਹਦੇ- ਇਹਨਾਂ ਦੇ ਹੱਕ ਦੇ ਵਿੱਚ ਖੜ੍ਹ ਕੇ। ਉੱਥੇ ਕਿਸਾਨ ਯੂਨੀਅਨਾਂ ਵੱਲੋਂ ਵੀ ਨੌਂ ਤਰੀਕ ਅ, ਗੁਰਦੁਆਰਾ ਅੰਬ ਸਾਹਿਬ ਤੋਂ ਇੱਕ ਵਫਦ ਜੋ ਅ, ਚੱਲੇਗਾ, ਜੋ ਸ਼ਾਂਤਮਈ ਰੋਸ ਮਾਰਚ ਕੀਤਾ ਜਾਏਗਾ ਤਾਂ ਕਿ ਕੰਗਨਾ ਰਣੌਤ ਦੇ ਖਿਲਾਫ ਪਰਚਾ ਦਰਜ ਹੋ ਸਕੇ। ਵੇਖਦੇ ਹਾਂ ਮਾਮਲਾ ਕਿਸ ਕਦਰ ਅ, ਕਿਸ ਕਰਵਟ ਬੈਠਦਾ। ਅ, ਬਣੇ ਰਹੋ ਆਪ ਜੀ ਮਾਰਸ਼ਲ ਨਿਊਜ਼ ਤੇ ਸਾਡੇ ਨਾਲ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਧੰਨਵਾਦ।